Amritsar ਤੋਂ ਕੁੰਭ ਇਸ਼ਨਾਨ ਕਰਕੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਐਕਸਪੀਰੀਅੰਸ?
ਬਿਲਕੁਲ, ਦੇਖੋ, ਇੱਕ ਬੜਾ ਇਤਿਹਾਸਿਕ ਜਿਹੜਾ ਸਾਡਾ ਰਵਾਇਤੀ ਇੱਕ ਮਹਾਂਕੁੰਭ ਜਿਹੜਾ ਕਰੀਬ 12 ਸਾਲਾਂ ਬਾਅਦ ਕੁੰਭ ਮਨਾਇਆ ਜਾਂਦਾ, ਅਰਧ ਕੁੰਭ ਹੁੰਦਾ 6 ਸਾਲ ਬਾਅਦ ਤੇ ਮਹਾਂਕੁੰਭ ਜਿਹੜਾ 144 ਸਾਲ ਬਾਅਦ ਆਇਆ। ਤੇ ਮੈਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉੱਥੇ ਪਹੁੰਚ ਪਾਏ ਹਾਂ ਔਰ ਇਸ਼ਨਾਨ ਕੀਤਾ ਤ੍ਰਿਵੇਣੀ ਸੰਗਮ ਦੇ ਵਿੱਚ ਔਰ ਉੱਥੇ ਜਿਹੜੀ ਸੰਗਤ ਸੀ ਬਹੁਤ ਵੱਡੀ ਤਾਦਾਦ ਦੇ ਵਿੱਚ ਸੀ ਔਰ ਬੜੀ ਆਸਥਾ ਦੇ ਨਾਲ ਉੱਥੇ ਲੋਕ ਪਹੁੰਚੇ ਹੈ। ਔਰ ਇਹ 144 ਸਾਲ ਬਾਅਦ ਆਉਣਾ ਤੇ ਔਰ ਇੰਨੀ ਉਮਰ ਤੇ ਕਿਸੇ ਦੀ ਵੈਸੇ ਵੀ ਨਹੀਂ ਹੋ ਸਕਦੀ ਔਰ ਕੁਦਰਤੀ ਹੈ ਕਿ ਅਸੀਂ ਇਸ ਸਮੇਂ 'ਚ ਹੈ ਇੱਥੇ ਇਸ ਧਰਤੀ ਦੇ ਉੱਤੇ। ਸੋ ਉਸ ਇਤਿਹਾਸਿਕ ਪਲ ਦੇ ਵਿੱਚ ਜਾ ਕੇ ਇੱਕ ਪਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਕੀਤੀ ਔਰ ਇੱਕ ਬੜਾ ਅਲੱਗ ਜਿਹਾ ਅਹਿਸਾਸ ਮਹਿਸੂਸ ਹੋਇਆ।
ਕਿਸ ਤਰ੍ਹਾਂ ਦਾ ਅਰੇਂਜਮੈਂਟ ਸੀਗੇ ਜੀ? ਕਿਉਂਕਿ ਕਿਹਾ ਜਾ ਰਿਹਾ ਸੀਗਾ ਬਹੁਤ ਸਾਰੇ ਅਰੇਂਜਮੈਂਟ ਜਿਹੜੇ ਨੇ ਨਹੀਂ ਵੀ ਹੋ ਪਾਏ, ਲੇਕਿਨ ਮੀਡੀਆ ਦਿਖਾ ਨਹੀਂ ਪਾਈ।
ਦੇਖੋ, ਗੱਲ ਇਹ ਹੈ, ਜਦੋਂ ਇੰਨੀ ਵੱਡੀ ਤਾਦਾਦ 'ਚ ਲੋਕ ਆਉਣ ਨਾ ਤੇ ਕਮੀਆਂ ਪੇਸ਼ੀਆਂ ਕੁਦਰਤੀ ਰਹਿ ਜਾਂਦੀਆਂ ਨੇ ਔਰ ਬਹੁਤ ਵੱਡੀ ਭੀੜ ਸੀ। ਹੁਣ ਕੱਲ੍ਹ ਵੀ ਜੋ ਅੰਕੜੇ ਦਿੱਤੇ ਗਏ ਆ, ਮਤਲਬ ਕਰੀਬ 1.5 ਕਰੋੜ ਤੋਂ ਜ਼ਿਆਦਾ ਲੋਕਾਂ ਨੇ ਮੱਥਾ ਉੱਥੇ ਕੱਲ੍ਹ ਇੱਕ ਦਿਨ 'ਚ ਟੇਕਿਆ। ਤੁਸੀਂ ਦੱਸੋ ਵੀ ਜਿੱਥੇ ਇੱਕ ਦਿਨ 'ਚ 1.5 ਕਰੋੜ ਆਦਮੀ ਕੋਈ ਲੰਘ ਜਾਏਗਾ, ਲੋਕ ਲੰਘ ਜਾਣਗੇ, ਤੇ ਹਾਲਾਤ 'ਚ ਤੇ ਫਰਕ ਪੈਂਦਾ, ਪਰ ਫਿਰ ਵੀ ਠੀਕ ਸੀ। ਇੰਨੀ ਵੱਡੀ ਸੰਗਤ ਦੇ ਤਾਦਾਦ 'ਚ ਆਉਣਾ ਤੇ ਕਮੀਆਂ ਪੇਸ਼ੀਆਂ ਦੇ ਇੰਨੇ ਵੱਡੇ ਸਾਹਮਣੇ 'ਚ ਰਹਿ ਹੀ ਜਾਂਦੀਆਂ ਨੇ। ਬਟ ਕੁੱਲ ਮਿਲਾ ਕੇ ਜਿਸ ਆਸਥਾ ਨਾਲ ਜਾਂਦੇ ਪਹਿਲਾਂ ਉਹਦੇ ਵੱਲ ਹੀ ਮੇਰਾ ਖਿਆਲ ਧਿਆਨ ਦੇਣਾ ਚਾਹੀਦਾ। ਸਹੂਲਤਾਂ ਦੇ ਹੁਣ ਕੱਲ੍ਹ 2-4 ਘੰਟੇ ਤੱਕ ਤਕਲੀਫ ਹੋਈ ਹੈ, ਬਟ ਸਹੂਲਤਾਂ ਦੇ ਹੁਣ ਸਹੂਲਤਾਂ 'ਚ ਹੀ ਰਹਿਣਾ ਸਾਰੀ ਉਮਰ। ਸੋ ਇਹੋ ਜਿਹੇ ਜਦੋਂ ਮੇਲੇ ਹੁੰਦੇ ਆ ਜਾਂ ਕਿਤੇ ਵੱਡੇ ਜਿਹੜੇ ਕੁੰਭ ਵਾਂਗੂ ਜੇ ਵੱਡੇ ਕੋਈ ਕਾਰਜ ਹੁੰਦੇ, ਸੰਗਤਾਂ ਜਿੱਥੇ ਅਥਾਹ ਭੀੜ ਦੇ ਤੌਰ 'ਤੇ ਜਾਂ ਮਤਲਬ ਸੰਗਤ ਦੇ ਰੂਪ ਦੇ ਵਿੱਚ ਪਹੁੰਚਦੀਆਂ ਨੇ, ਉੱਥੇ ਮੁਸ਼ਕਲਾਂ ਹਰ ਇੱਕ ਜਗ੍ਹਾ ਹੀ ਆ ਜਾਂਦੀਆਂ ਨੇ।
ਗੁਰਜੀਤ ਜੀ,
ਸੋ ਉਹਨੂੰ ਮੁਸ਼ਕਲ ਨੂੰ ਥੋੜ੍ਹੇ ਸਮੇਂ ਵਿੱਚ ਆਪਣੇ ਆਪ ਤੇ ਜੇ ਝੱਲ ਵੀ ਲੈਂਦੇ, ਸਾਰਾ ਮੁੜ ਕੇ ਉਮਰ ਭਰ ਅਸੀਂ ਸਾਰਾ ਹੁਣ ਜਿੱਦਾਂ ਵੀ ਜ਼ਿੰਦਗੀ ਚਾਹਾਂਗੇ ਉੱਦਾਂ ਹੀ ਜਿਉਂਦੇ ਹਾਂ ਨਾ ਆਪਾਂ ਸਾਰੇ।
ਜੀ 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 ਲੇਕਿਨ ਪੰਜਾਬ ਦਾ 2 ਦਿਨ ਦਾ ਬਜਟ ਰਿਹਾ, ਤੁਹਾਨੂੰ ਲੱਗਦਾ ਸੈਸ਼ਨ ਰਿਹਾ, ਤੁਹਾਨੂੰ ਲੱਗਦਾ ਸੈਸ਼ਨ 'ਚ ਕੋਈ ਫਾਇਦਾ ਮਿਲ ਪਾਇਆ ਪੰਜਾਬ ਵਾਸਤੇ?
ਕੀ ਫਾਇਦਾ ਹੋਏਗਾ ਜਿੰਨਾ ਚਿਰ ਡਿਸਕਸ਼ਨ ਹੀ ਨਹੀਂ ਹੋਊਗੀ? ਉਹੀ ਮੁੱਖ ਮੰਤਰੀ ਸਾਹਿਬ ਨੇ ਜਦੋਂ ਅਸੀਂ ਸਾਡੇ ਨਾਲ ਬਹਿੰਦੇ ਸਾਂ, ਉੱਠਦੇ ਸਾਂ, ਇੱਕੋ ਗੱਲ ਕਰਦੇ, ਜੇ ਕਿਤੇ ਮੈਂ ਬਣ ਗਿਆ ਤਾਂ ਮੈਂ ਮਹੀਨਾ ਮਹੀਨਾ ਡਿਸਕਸ਼ਨ ਕਰਾਊਂਗਾ, ਸੈਸ਼ਨ ਹੋਏਗਾ। ਤੇ ਪਿਛਲਾ ਸਰਦ ਰੁੱਤ ਦਾ ਸੈਸ਼ਨ ਹੋਇਆ ਹੀ ਨਹੀਂ। ਜੇ ਅੱਜ ਹੋਇਆ ਤਾਂ 2 ਦਿਨ 'ਚ ਤੇ 117 ਬੰਦੇ ਬੋਲ ਵੀ ਨਹੀਂ ਸਕਦੇ, ਆਪਣੀ ਗੱਲ ਵੀ ਨਹੀਂ ਰੱਖ ਸਕਦੇ। ਡਿਸਕਸ਼ਨ ਕਿੱਥੇ ਹੋਊਗੀ? ਜਿੰਨਾ ਚਿਰ ਤੁਸੀਂ ਡਿਸਕਸ਼ਨ ਨਹੀਂ ਕਰੋਗੇ, ਮੁੱਦੇ ਡਿਸਕਸ ਨਹੀਂ ਹੋਣਗੇ, ਆਪੋਜੀਸ਼ਨ ਤੇ ਸੱਤਾ ਧਿਰ ਬਹਿ ਕੇ ਗੱਲਬਾਤ ਨਹੀਂ ਕਰਨਗੇ, ਉਹਨਾਂ ਮੁੱਦਿਆਂ ਨੂੰ ਹਾਊਸ ਦੇ ਵਿੱਚ ਡਿਸਕਸ਼ਨ ਨਹੀਂ ਕਰਨਗੇ, ਤੇ ਕਿਵੇਂ ਪੰਜਾਬ ਸਹੀ ਚੱਲੂਗਾ? ਹੋ ਹੀ ਨਹੀਂ ਸਕਦਾ, ਪੋਸੀਬਲ ਹੀ ਨਹੀਂ ਹੈਗਾ।
ਲੇਕਿਨ ਜਿਸ ਤਰ੍ਹਾਂ ਹਾਸੋ ਹੀਣੀ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ, ਲੱਗਦਾ ਕਿ ਇਹ ਬੜਾ ਸੀਰੀਅਸ ਟੌਪਿਕ ਹੋਣਾ ਚਾਹੀਦਾ ਸੀ ਇਸ ਚੀਜ਼ ਨੂੰ ਲੈ ਕੇ।
ਬਿਲਕੁਲ, ਇਹ ਵਿਸ਼ਾ ਬਹੁਤ ਜ਼ਿਆਦਾ ਸੀਰੀਅਸ ਦੀ ਇਹਨੂੰ ਸੀਰੀਅਸਨੈਸ ਦੀ ਲੋੜ ਹੈ, ਕਿਉਂਕਿ ਪੰਜਾਬ 'ਚ ਇਸ ਵੇਲੇ ਹਾਲਾਤ ਅੱਛੇ ਨਹੀਂ ਹੈਗੇ। ਉਹਨਾਂ 'ਚ ਜਿੰਨਾ ਚਿਰ ਤੁਸੀਂ ਡਿਸਕਸ਼ਨ ਤੋਂ ਵੀ ਭੱਜ ਰਹੇ ਜੇ, ਉੱਥੇ ਟਿਚਰਾਂ ਮਖੌਲ ਚੱਲ ਰਹੇ ਨੇ, ਇਹ ਕੋਈ ਤਰੀਕਾ, ਇਹ ਕੋਈ ਉਹ ਪਲੇਟਫਾਰਮ ਨਹੀਂ ਹੈਗਾ। ਇੱਥੇ ਬਹੁਤ ਅੱਛੀ ਚੀਜ਼ ਜਿਹੜੀ ਦਿਸ਼ਾ ਬਸ ਅਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ, ਕਿਉਂਕਿ ਫਿਊਚਰ ਦੀਆਂ ਸਾਰੀਆਂ ਨੀਤੀਆਂ ਤੈਅ ਕਰਨੀਆਂ ਨੇ ਤੁਸੀਂ ਹਾਊਸ ਤੋਂ। ਉਹ ਤਾਂ ਕੁਛ ਵੀ ਨਹੀਂ ਹੈ, ਨੀਤੀਆਂ ਤੇ ਕੀ ਗੱਲ ਹੋਈ?
ਲੇਕਿਨ
ਇੱਕ ਦੇਖੋ, ਇੱਕ ਤੁਸੀਂ ਇੱਕ ਦੂਜੇ ਮਿਹਣੇ ਦੇਣੇ, ਉਹਦੇ ਚ ਮਿਹਣੇ ਸਿੱਟਣੀਆਂ ਵਾ, ਉਹ ਮਤਲਬ ਇਹ ਕੋਈ ਤਰੀਕਾ ਨਹੀਂ ਗਾ ਹਾਊਸ ਨੂੰ। ਤੇ ਇੱਕ ਤੁਸੀਂ ਸਾਡੇ ਜਿਵੇਂ ਚਾਹੇ ਕੋਈ ਬੇਰੁਜ਼ਗਾਰ ਹੈ, ਚਾਹੇ ਕੋਈ ਗਰੀਬ ਹੈ, ਮਜ਼ਦੂਰ ਹੈ, ਵਪਾਰੀ ਨੇ, ਵਿਦਿਆਰਥੀ ਨੇ, ਇਸ਼ੂ ਡਿਸਕਸ ਹੋਣੇ ਚਾਹੀਦੇ ਆ।
ਡੈਕੋਰਮ ਤੇ ਹੋਣਾ ਚਾਹੀਦਾ ਕੋਈ ਨਾ ਕੋਈ ਸਿਸਟਮ ਦੇ ਵਿੱਚ ਇਹ ਗੱਲ।
ਹੈ, ਪਰ ਫੋਲੋ ਨਹੀਂ ਕਰਦੇ। ਡੈਕੋਰਮ ਤੇ ਹੈ, ਕਾਨੂੰਨ ਤੇ ਹੈ ਉਹਨੂੰ ਚਲਾਉਣ ਦਾ, ਪਰ ਫੋਲੋ ਨਹੀਂ ਕਰਦੇ।
ਲੇਕਿਨ ਹੁਣ ludhiana ਦੀ ਸੀਟ ਨੂੰ ਲੈ ਕੇ ਜੋ ਤੁਹਾਨੂੰ ਲੱਗਦਾ ਕਿ ਅਰੋੜਾ ਜੀ ਨੂੰ ਸੀਟ ਦੇ ਦਿੱਤੀ ਗਈ ਹੈ ਔਰ ਕੇਜਰੀਵਾਲ ਦਾ ਰਸਤਾ ਸਾਫ਼ ਕੀਤਾ ਜਾ ਰਿਹਾ, ਤੁਹਾਨੂੰ ਲੱਗਦਾ ਜੀ?
ਬਿਲਕੁਲ, ਉਹ ਤੇ ਕਲੀਅਰ ਹੀ ਹੈ। ਉਹ ਤੇ ਉਹਨਾਂ ਨੇ ਜਦੋਂ ਇੱਕ ਰਾਜ ਸਭਾ ਦੇ ਮੈਂਬਰ ਨੂੰ ਸੀਟ ਦਿੱਤੀ, ਉਹਨਾਂ ਦੀ ਸੋਚ ਤੇ ਇਹੀ ਹੈ ਕਿ ਰਸਤਾ ਕਲੀਅਰ ਹੋਏਗਾ, ਪਰ ਹੋਏਗਾ ਨਹੀਂ ਮੈਨੂੰ ਲੱਗਦਾ, ਕਿਉਂਕਿ ਜਿਹੜਾ ਫੈਸਲਾ ਹੈ ਉਹ ਅਜੇ ਪਬਲਿਕ ਨੇ ਕਰਨਾ ਹੈ ਤੇ ਨਹੀਂ ਤਾਂ ਉਹ ਰਾਜ ਸਭਾ ਰਹਿਣਗੇ।
ਲੇਕਿਨ ਗੁਰਜੀਤ, ਇੱਕ ਹੋਰ ਇੱਕ ਸਵਾਲ ਹੈ, ਜਿਹਦਾ ਯੂਐਸ ਤੋਂ ਬਹੁਤ ਸਾਰੇ ਨੌਜਵਾਨ ਆਏ, ਹੁਣ ਡੋਨਲਡ ਟਰੰਪ ਹੋਣਾ ਵੱਲੋਂ ਕਹਿ ਦਿੱਤਾ ਗਿਆ ਕਿ 45 ਕਰੋੜ ਲਗਾ ਕੇ ਕੋਈ ਵੀ ਸਾਡਾ ਇੱਥੇ ਗੋਲਡਨ ਕਾਰਡ ਲੈ ਸਕਦਾ ਹੈ। ਤੁਹਾਨੂੰ ਲੱਗਦਾ ਕਿ ਇਹ ਹੋ ਸਕਦਾ, ਕਿਉਂਕਿ 45 ਕਰੋੜ ਲਗਾ ਕੇ ਤਾਂ ਪੰਜਾਬ 'ਚ ਹੀ ਬਹੁਤ ਵਧੀਆ ਰੋਜ਼ਗਾਰ।
ਦੇਖੋ, ਗੱਲ ਪਤਾ ਕੀ ਹੈ, ਉਹ ਉਹਨਾਂ ਨੇ ਆਪਣੇ ਦੇਸ਼ ਮੁਤਾਬਕ ਸੋਚਣਾ ਨਾ, ਉਹਨਾਂ ਤੁਹਾਡੇ ਮੁਤਾਬਕ ਥੋੜਾ ਸੋਚਣਾ ਹੈ। ਕੰਮ ਦੀ ਕਮੀ ਫਿਰ ਕਮਾ ਇੱਥੇ ਨਹੀਂ ਹੈਗੀ, ਲੋਕੀ ਕਰਨਾ ਚਾਹੁੰਦੇ। ਅੱਜ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡੀ ਤਾਦਾਦ 'ਚ ਬਾਹਰੋਂ ਆ ਕੇ ਲੋਕ ਕੰਮ ਕਰ ਰਹੇ ਨੇ। ਆਪਣੀ ਹੋਟਲ ਇੰਡਸਟਰੀ ਹੈ ਨਾ ਜ਼ਿਆਦੀ, ਆਪਣੀ ਟੂਰਿਸਟ ਇੰਡਸਟਰੀ ਹੈ ਨਾ, ਤੇ ਜ਼ਿਆਦਾ ਬੱਚੇ ਬਾਹਰ ਦੇ ਨੇ। ਤੁਸੀਂ ਕਿਸੇ ਹੋਟਲ 'ਚ ਜਾ ਕੇ ਵੇਖ ਲਓ, ਬੱਚੇ ਬਾਹਰ ਦੇ ਕੰਮ ਕਰਦੇ, ਆਪਣੇ ਕਰਦੇ ਹੀ ਨਹੀਂ ਉੱਥੇ। ਸ਼ਰਮ ਮਹਿਸੂਸ ਕਰਦੇ ਨੇ ਆਪਣੇ ਕੰਮ ਕਰਨ 'ਚ। ਕੰਮ ਕਰਨ ਦੀ ਸ਼ਰਮ ਮਹਿਸੂਸ ਨਾ ਕਰਨ, ਜਿੱਦਾਂ ਬਾਹਰ ਜਾ ਕੇ ਕਰਦੇ, ਤੇ ਕੰਮ ਦੀ ਇੱਥੇ ਵੀ ਕੋਈ ਕਮੀ ਨਹੀਂ ਹੈਗੀ। ਤੁਸੀਂ ਦਿਲ ਲਾ ਕੇ ਇੱਥੇ ਹੁਣ ਬੱਚੇ ਤੁਸੀਂ ਕਈ ਆ, ਤੁਸੀਂ ਆ ਖੜੇ ਹੋਣਗੇ ਇੱਥੇ ਕੰਮ ਨਾਲ, ਟੈਕਸੀਆਂ ਦੇ ਜਾਂ ਕੋਈ ਹੋਟਲਾਂ ਦੇ ਜਾਂ ਕੋਈ ਕਿਸੇ ਨਾ ਕਿਸੇ ਤਰੀਕੇ ਦੇ ਟੂਰਿਜ਼ਮ ਦੇ ਨਾਲ ਰਿਲੇਟਡ ਬੱਚੇ ਆਏ ਆ, ਪੰਜਾਬੀ ਵੀ ਵੇਖਣੇ, ਉਹਨਾਂ ਨੂੰ ਪੁੱਛੋ, ਉਹ ਕਹਿੰਦੇ ਜੀ ਕੰਮ ਦੀ ਕੋਈ ਕਮੀ ਨਹੀਂ। ਤੁਸੀਂ ਇਹ ਟ੍ਰੇਨ ਆਉਂਦੀ ਹੈ ਡੇਰੇ ਬਾਬੇ ਨਾਨਕ ਤੋਂ ਸਵੇਰੇ ਅੰਮ੍ਰਿਤਸਰ, ਕਰੀਬ 1000 1200 ਲੋਕ ਉੱਥੋਂ, ਲੇਡੀਜ਼ ਜੈਂਟਸ ਸਾਰੇ ਆਉਂਦੇ ਨੇ। ਉਹ ਸਰਕਾਰੀ ਨੌਕਰੀ ਥੋੜਾ ਆਉਂਦੇ ਨੇ, ਪਰ ਸਾਰੇ ਕੰਮ ਕਰਕੇ ਅੰਮ੍ਰਿਤਸਰ ਸ਼ਾਮ ਦੀ ਟ੍ਰੇਨ ਵਾਪਸ ਜਾਂਦੇ ਆ। ਉਹਨਾਂ ਨੂੰ ਪੁੱਛੋ, ਕਹਿੰਦੇ ਜੀ ਐਵੇਂ ਗੱਲਾਂ ਕਰਦੇ, ਸਾਡੇ ਕੋਈ ਇੱਥੇ ਕੰਮ ਹੀ ਨਹੀਂ ਮੁੱਕਦਾ। ਤੁਸੀਂ ਧਰਾਤਲ ਤੇ ਉਤਰੋ, ਜਿਹੜੀ ਕੋਈ ਬਿਲਡਿੰਗ ਬਣ ਰਹੀ ਉੱਥੇ ਪੁੱਛੋ ਠੇਕੇਦਾਰ ਨੂੰ ਜਾ ਕੇ, ਤੇਰੇ ਬੰਦੇ ਕਿੱਥੋਂ ਆਉਂਦੇ ਨੇ? ਉਹ ਕਹਿੰਦਾ ਮੈਨੂੰ ਬਾਹਰੋਂ ਲੈਣੇ ਪੈਂਦੇ, ਸਾਡੇ ਵਾਲੇ ਕਰਦੇ ਨਹੀਂ। ਹੁਣ ਆਪਾਂ ਦੋਵੇਂ ਪੱਖੀ ਕਰੀ ਜਾਂਦੇ। ਹੁਣ ਆਪਾਂ ਸਰਕਾਰੀ ਨੌਕਰੀ ਉਡੀਕਾਂਗੇ, ਸਰਕਾਰੀ ਦੀ ਇੰਨੀ ਮਿਲਣੀ ਨਹੀਂ ਕਿਸੇ ਨੂੰ।
ਜੀ ਬਿਲਕੁਲ।
ਇਹ ਤੇ ਆਪਾਂ ਨੂੰ ਆਪਣਾ ਰਸਤਾ ਆਪ ਤੈਅ ਕਰਨਾ ਪੈਣਾ ਵੀ ਕਿਸ ਰਸਤੇ ਆਪਾਂ ਤੁਰਨਾ ਹੈ। ਜੇ ਆਪਾਂ ਇਹੀ ਵੇਖਦੇ ਰਹੇ ਵੀ ਕੋਈ ਆਏਗਾ, ਸਾਨੂੰ ਘਰੋਂ ਸੱਦ ਕੇ ਨੌਕਰੀ ਦੇਗਾ ਜਾਂ ਅਸੀਂ ਘਰੋਂ ਸੱਦ ਕੇ ਕੰਮ ਦੇਗਾ, ਉਹ ਕਿਸੇ ਨੇ ਨਹੀਂ ਦੇਣਾ। ਕੰਮ ਆਪਾਂ ਨੂੰ ਆਪ ਕਰਨਾ ਪੈਣਾ, ਕਿਰਤ ਆਪਾਂ ਨੂੰ ਆਪ ਕਰਨੀ ਪੈਣੀ ਹੈ। ਸੋ ਪੰਜਾਬੀ ਦੇ ਬਹੁਤ ਵਧੀਆ ਮਤਲਬ ਇੱਕ ਕੌਮ ਜਾਣੀ ਜਾਂਦੀ ਹੈ ਤੇ ਸਾਨੂੰ ਉਹਨੂੰ ਫਿਰ ਇੱਕ ਅੱਛੇ ਤਰੀਕੇ ਦੇ ਨਾਲ ਆਪਣੇ ਅੰਦਰ ਉਭਾਰਨਾ ਪਊਗਾ ਔਰ ਆਪਾਂ ਨੂੰ ਆਪ ਅੱਗੇ ਹੋ ਕੇ ਆਪਣੇ ਪਰਿਵਾਰਾਂ ਬਾਰੇ, ਆਪਣੇ ਭਵਿੱਖ ਬਾਰੇ ਸੋਚਣਾ ਪਊਗਾ।
ਲਾਸਟ ਸਵਾਲ ਹੈ ਮੇਰਾ ਜੀ, ਜਿਸ ਤਰ੍ਹਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਅਸੀਂ ਕਰਪਸ਼ਨ ਦੇ ਖਿਲਾਫ ਲਗਾਤਾਰ ਹੀ ਜੰਗ ਛੇੜੀ ਹੋਈ ਹੈ, ਔਰ ਕੁਝ ਕੁਝ ਦਿਨ ਪਹਿਲਾਂ ਇੱਕ ਏਐਸਆਈ ਦੀ ਆਡੀਓ ਵਾਇਰਲ ਹੁੰਦੀ ਹੈ ਜਿਸ ਵਿੱਚ ਉਹ ਨਸ਼ੇ ਨੂੰ ਲੈ ਕੇ ਪੈਸੇ ਮੰਗਦਾ ਆ, ਤੁਹਾਨੂੰ ਲੱਗਦਾ ਕਿ ਇਹ
ਨਹੀਂ, ਲਗਾਤਾਰ ਨਹੀਂ ਜੰਗ ਛੇੜੀ, ਪਿਛਲੇ 2-2.5 ਸਾਲ ਤੇ ਕੁਝ ਨਹੀਂ ਹੋਇਆ। ਹਾਂ, ਹੁਣ ਇਹ ਜ਼ਰੂਰ ਹੈ ਕਿ ਮੈਂ ਦੇਖ ਰਿਹਾ ਵੀ ਫੜੋ ਫੜਾਈ ਸ਼ੁਰੂ ਹੋਈ ਹੈ, ਜਿੱਦਾਂ ਕੋਈ ਮਤਲਬ ਹਰ ਮਹਿਕਮਿਆਂ ਦੇ ਵਿੱਚ। ਦੇਖੋ, ਇਹ ਨਾ ਇੱਕ ਤੈਅ ਹੋਣਾ ਚਾਹੀਦਾ ਵੀ ਅਸੀਂ ਇਹ ਕੰਮ ਨਹੀਂ ਕਰਨਾ। ਉਹਦੇ ਵਾਸਤੇ ਇੱਕ ਤਰੀਕਾਕਾਰ ਤੈਅ ਕਰਨਾ ਚਾਹੀਦਾ। ਹੁਣ ਫੜ ਕੇ ਚਾਰ ਅੰਦਰ ਦੇ ਦਿਓ, ਤੇ ਕੀ ਉਸ ਮਹਿਕਮੇ 'ਚ ਰਿਸ਼ਵਤ ਮੁੱਕ ਗਈ? ਉਹ ਤੇ ਉੱਦਾਂ ਹੀ ਹੈ। ਕਿਉਂਕਿ ਰਿਸ਼ਵਤ ਇੱਕ ਭ੍ਰਿਸ਼ਟਾਚਾਰ ਇੱਕ ਬਹੁਤ ਵੱਡੀ ਡੀਪ ਰੂਟ ਵਾਲੀ ਬਿਮਾਰੀ ਹੈ, ਕਿਉਂਕਿ ਦੇਣ ਵਾਲਾ ਵਿੱਚ ਸਹਿਮਤ ਹੈ ਤੇ ਲੈਣ ਵਾਲਾ ਵੀ ਸਹਿਮਤ ਹੈ, ਦੋਨੋਂ ਹੀ ਨੇ। ਕਈ ਜਗ੍ਹਾ ਤੇ ਉਹਨੂੰ ਡਰਾ ਕੇ, ਧਮਕਾ ਕੇ, ਉਹਦਾ ਕੰਮ ਰੋਕ ਕੇ ਰਿਸ਼ਵਤ ਲਈ ਜਾਂਦੀ ਹੈ। ਇਹਨਾਂ ਨੂੰ ਸਟੱਡੀ ਕਰਨ ਦੀ ਲੋੜ ਹੈ। ਇਹਨਾਂ ਦੇ ਵਿੱਚ ਇਹ ਸਾਰੇ ਮਹਿਕਮੇ ਨੂੰ, ਠੀਕ ਹੈ ਤੁਸੀਂ ਚਾਰ ਫੜੋ, ਅਸੀਂ ਉਹ 'ਚ ਵੀ ਨਹੀਂ, ਜਿੱਥੇ ਤੁਹਾਨੂੰ ਭ੍ਰਿਸ਼ਟਾਚਾਰ ਹੁੰਦਾ ਫੜੋ, ਬਟ ਕੀ ਤੁਸੀਂ ਉਹਦੀਆਂ ਮੁਸ਼ਕਲਾਂ ਸਮਝੀ? ਬਹੁਤ ਪਾਲਿਸੀ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਗਲਤ ਨੇ, ਮਜਬੂਰਨ ਕਿਸੇ ਦੂਜੇ ਬੰਨੇ ਤੁਰਨਾ ਪੈਂਦਾ। ਉਹ ਸਾਰੀਆਂ ਚੀਜ਼ਾਂ ਨੂੰ ਤੁਹਾਨੂੰ ਸਟੱਡੀ ਕਰਨਾ ਪਊਗਾ ਵੀ ਇਹਦੇ ਨਾਲ ਨਜਿੱਠਣਾ ਕਿਵੇਂ ਹੈ। ਸੋ ਇਹ ਠੀਕ ਹੈ, ਅੱਛੀ ਗੱਲ ਹੈ ਫੜੋਗੇ। ਤੁਸੀਂ ਤਾਂ ਇੱਕ ਟੋਲ ਨੰਬਰ ਦਿੱਤਾ ਸੀ, ਮੇਰਾ ਖਿਆਲ ਉਹਦੀਆਂ ਸਾਰੀਆਂ ਕਾਲ, ਉਹਦਾ ਡਿਟੇਲ ਕਢਾ ਕੇ ਉਹ ਲੋਕਾਂ ਦੇ ਜਨਤਕ ਕਰ ਦਿਓ ਵੀ ਕਿੰਨੇ ਤੁਹਾਡੇ ਕੋਲ ਆਈਆਂ ਸੀ ਸ਼ਿਕਾਇਤਾਂ।
112 ਦੀ ਗੱਲ ਕਰਦੇ ਸੀ ਕਿ ਨੌਜਵਾਨ ਦੀ ਡੈਥ ਹੋਈ ਆ ਜੀ, ਲੱਤ ਟੁੱਟ ਗਈ, ਉਸ ਤੋਂ ਬਾਅਦ ਗੱਡੀ ਨਹੀਂ ਪਹੁੰਚ ਪਾਈ ਬੰਦੇ ਦੀ ਮੌਤ ਹੋ ਗਈ।
ਮੈਂ ਜਿਹੜੀ ਤੁਹਾਨੂੰ ਨਹੀਂ, ਦੇਖੋ, ਉਹ ਇਹੀ ਗੱਲ ਤੇ ਮੈਂ ਕਹਿ ਰਿਹਾ ਨਾ, ਇਹਨੂੰ ਉਹਨੂੰ ਉਹਦੀ ਜ਼ਿੰਮੇਵਾਰੀ ਤੈਅ ਬਣਾਓ, ਉਹਨੂੰ ਜਵਾਬਦੇਹ ਬਣਾਓ। ਜਿਹੜਾ ਕੰਮ ਕੋਈ ਦੱਸਦਾ ਨਾ ਕਿ ਆਹ ਕੰਮ ਮੈਂ ਕਰ ਰਿਹਾ ਜਾਂ ਨਹੀਂ ਹੋਇਆ ਜਾਂ ਕੁਛ ਵੀ, ਉਹਦੀ ਜਵਾਬਦੇਹੀ, ਉਹਦੀ ਜ਼ਿੰਮੇਵਾਰੀ ਤੈਅ ਕਰਨੀ ਜ਼ਰੂਰੀ ਹੈ ਤਾਂ ਕਿ ਬਾਕੀਆਂ ਨੂੰ ਇੱਕ ਮੈਸੇਜ ਚਲੇ ਜੇ ਵੀ ਇਦਾਂ ਨਹੀਂ ਚੱਲਣਾ। ਸੋ ਇਹਦੇ ਵਾਸਤੇ ਬੜਾ ਅੱਛਾ, ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਸਾਰੀਆਂ ਪਾਰਟੀਆਂ ਨਾਲ, ਸਾਰੇ ਵਿਪਕਸ਼ ਦੇ ਨਾਲ ਵੀ ਗੱਲਬਾਤ ਕਰਕੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਉਹ ਜਦੋਂ ਤਹਿਸੀਲਦਾਰਾਂ ਦਾ ਮੁੱਦਾ ਉਠਾਇਆ ਤੇ ਅੱਗੋਂ ਤੁਸੀਂ ਬਲੇਮ ਸ਼ੁਰੂ ਕਰਤਾ, ਤੂੰ ਵੀ ਇਦਾਂ ਦਾ, ਤੂੰ ਵੀ ਇੱਦਾਂ, ਇਹ ਕੋਈ ਤਰੀਕਾ ਨਹੀਂ। ਜਿਹੜਾ ਚੀਜ਼ ਤੁਹਾਡੇ ਅੰਡਰ ਹੋ ਰਹੀ ਹੈ, ਤੁਸੀਂ ਤੇ ਬਦਲਾਅ ਦੇ ਨਾਂ ਤੇ ਆਏ ਸੀ, ਤੁਸੀਂ ਉਹਦਾ ਦੱਸੋ ਵੀ ਕੀ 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 ਕੀਤਾ, ਉੱਤੇ ਆਪਾਂ ਗੱਲ ਨਹੀਂ ਕਰਦੇ। ਔਰ ਅੱਜ ਵੀ ਰਿਸ਼ਵਤ ਜਿਹੜੀ ਹੈ ਬੜੀ ਭਾਰੀ ਤਾਦਾਦ ਦੇ ਵਿੱਚ ਹਰ ਮਹਿਕਮੇ 'ਚ ਹੈਗੀ, ਕਿਹੜੇ 'ਚ ਨਹੀਂ ਹੈਗੀ? ਸਾਰੇ ਮਹਿਕਮੇ 'ਚ ਹੈਗੀ।